50-60 ਸਾਲਾਂ ਬਾਅਦ ਲੈਂਟਰ ਵੀ ਝੜਨ ਲੱਗ ਜਾਂਦੇ ਨੇ, ਉਹਨਾਂ ਦੀ ਵੀ ਮਿਆਦ ਖਤਮ ਹੋ ਜਾਂਦੀ ਹੈ। ਆਹ ਡਾਟ ਕਿਤੋਂ ਹਿੱਲੀ ਦਿਖਦੀ ਹੈ? ਮੰਗਲਵਾਰ ਨੂੰ ਸ਼ਾਮ ਨੂੰ ਪੂਰੀ ਰੌਣਕ ਹੁੰਦੀ ਹੈ ਉਰੇ, ਮੇਲਾ ਭਰਿਆ ਹੁੰਦਾ ਇੱਕ ਤਰ੍ਹਾਂ ਦਾ ਤੇ ਬਹੁਤ ਲੋਕ ਆਉਂਦੇ ਨੇ। ਚੇਲੇ ਸੀਗੇ, ਉਹ ਫਿਰ ਗੱਦੀ ਨਸ਼ੀਨ ਹੁੰਦੇ ਰਹੇ, ਇੱਕ ਤੋਂ ਬਾਅਦ ਇੱਕ ਮਹੰਤ ਬਣਦੇ ਰਹੇ। ਕਹਿੰਦਾ ਦਰਖਤ ਕੰਨੀ ਨਿਗਾਹ ਮਾਰ ਕੇ ਦੇਖੋ, ਤਾਂ ਜਦ ਉਹਨਾਂ ਨੇ ਨਿਗਾਹ ਮਾਰੀ, ਦਰਖਤ ਵੀ ਨਿੰਮ ਦਾ, ਪੱਤੇ ਵੀ ਨਿੰਮ ਦੇ, ਟਾਹਣੀਆਂ ਵੀ ਨਿੰਮ ਦੀਆਂ।
ਲੱਗੇ ਅੰਬ ਹੋਏ ਹੁੰਦੇ।
ਉਹ ਜਿਹੜੀਆਂ ਨਮੋਲੀਆਂ ਹੁੰਦੀਆਂ ਨਾ ਨਿੰਮ ਦੀਆਂ ਛੋਟੀਆਂ ਛੋਟੀਆਂ, ਉਹ ਨਮੋਲੀਆਂ ਦੀ ਥਾਵੇਂ ਐਡੇ ਐਡੇ ਵੱਡੇ ਵੱਡੇ ਅੰਬ ਲੱਗੇ ਹੋਏ। ਉਹ 533 ਵਿੱਘੇ ਜ਼ਮੀਨ ਹੈ ਜੀ, ਜਿਹੜੀ ਅੱਜ ਕਾਗਜ਼ਾਂ ਦੇ ਵਿੱਚ ਡੇਰਾ ਬਾਬਾ ਆਤਮਾ ਰਾਮ ਦੇ ਨਾਮ ਤੇ ਬੋਲਦੀ ਹੈ।
ਸਤਿ ਸ੍ਰੀ ਅਕਾਲ ਜੀ, On Air ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਸਰਬਜੀਤ ਸਿੰਘ ਟੋਲਾ। ਅਸੀਂ ਖੜ੍ਹੇ ਹਾਂ ਮਲੇਰਕੋਟਲਾ ਦੇ ਮਤੋਈ ਰੋਡ ਦੇ ਸਥਿਤ ਡੇਰਾ ਬਾਬਾ ਆਤਮਾ ਰਾਮ ਜੀ ਦੇ ਵਿੱਚ। ਜੇ ਗੱਲ ਕਰੀਏ ਮਲੇਰਕੋਟਲੇ ਸ਼ਹਿਰ ਦੇ ਇਤਿਹਾਸ ਦੀ, ਜੇਕਰ ਆਪਾਂ ਬਾਬਾ ਆਤਮਾ ਰਾਮ ਜੀ ਦੇ ਡੇਰੇ ਦੇ ਇਤਿਹਾਸ ਦੀ ਨਹੀਂ ਗੱਲ ਕਰਦੇ ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਸ਼ਹਿਰ ਮਲੇਰਕੋਟਲੇ ਦਾ ਇਤਿਹਾਸ ਅਧੂਰਾ ਰਹਿ ਜਾਂਦਾ। ਸੋ ਅੱਜ ਤੁਹਾਨੂੰ ਅਸੀਂ ਇਸ ਇਤਿਹਾਸ ਪ੍ਰਤੀ ਸਾਡੇ ਨਾਲ ਹੈਗੇ ਨੇ ਮਲੇਰਕੋਟਲਾ ਸ਼ਹਿਰ ਦੇ, ਕੀ ਕਹਿੰਦੇ ਜੀ, ਗੁਣਾਂ ਦੀ ਗੁਥਲੀ, ਜਿਹੜੇ ਸ਼ਹਿਰ ਦਾ ਖਜ਼ਾਨਾ ਆਪਣੇ ਅੰਦਰ ਸਮੋਈ ਬੈਠੇ ਹਨ, ਇਫਤਾਰ ਸ਼ੇਖ ਜੀ। ਉਹਨਾਂ ਨੂੰ ਪੁੱਛਾਂਗੇ ਇਸ ਡੇਰੇ ਦੇ ਇਤਿਹਾਸ ਬਾਰੇ ਵੀ ਇਸ ਡੇਰੇ ਦਾ ਜਿਹੜਾ ਪਿਛੋਕੜ ਆ, ਕਿੱਦਾਂ ਦਾ ਪਿਛੋਕੜ ਇਹਦਾ ਰਿਹਾ, ਕਿਵੇਂ ਇਹਦੀ ਸਥਾਪਨਾ ਹੋਈ ਹੈ, ਕਿੰਨਾ ਚਿਰ ਇਹ ਪੁਰਾਣਾ ਹੈਗਾ। ਸ਼ੇਖ ਸਾਹਿਬ, ਸਾਡੇ ਚੈਨਲ On Air ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ, ਮਿਹਰਬਾਨੀ। ਇਤਿਹਾਸ ਬਾਰੇ ਤਾਂ ਗੱਲ ਇਹ ਹੈ ਜੀ ਕਿ ਤੁਸੀਂ ਜਿਹੜੀ ਗੱਲ ਕਰੀ ਹੈ ਨਾ ਕਿ ਅਗਰ ਡੇਰਾ ਬਾਬਾ ਆਤਮਾ ਰਾਮ ਜੀ ਦੀ ਗੱਲ ਨਾ ਕਰੀਏ ਤਾਂ ਰਿਆਸਤ ਮਲੇਰਕੋਟਲੇ ਦਾ ਇਤਿਹਾਸ ਕਿਤੇ ਨਾ ਕਿਤੇ ਅਧੂਰਾ, ਕਿਤੇ ਨਾ ਕਿਤੇ ਅਧੂਰਾ ਨਹੀਂ, ਪੂਰਾ ਅਧੂਰਾ। ਕਿਤੇ ਨਾ ਕਿਤੇ ਅਧੂਰੇ 'ਚ ਤਾਂ ਗੁੰਜਾਇਸ਼ ਹੈਗੀ, ਇਹਦੇ 'ਚ ਕੋਈ ਗੁੰਜਾਇਸ਼ ਨਹੀਂ ਹੈ ਕਿ ਜੇ ਬਾਬਾ ਆਤਮਾ ਰਾਮ ਜੀ ਦੇ ਡੇਰੇ ਦੀ ਜਾਂ ਬਾਬਾ ਜੀ ਦੀ ਗੱਲ ਨਾ ਕਰੀਏ ਤਾਂ ਮਲੇਰਕੋਟਲੇ ਦੀ ਰਿਆਸਤ ਹੈ ਜਿਹੜੀ, ਉਹ ਇਕੱਲੇ ਨਵਾਬਾਂ ਤੱਕ ਹੀ ਰਹਿ ਜਾਊਗੀ, ਉਹ ਅਧੂਰੀ ਰਹੂਗੀ। ਕਿਉਂਕਿ ਡੇਰਾ ਬਾਬਾ ਆਤਮਾ ਰਾਮ ਦੀ ਜਿਹੜੀ ਸਥਾਪਨਾ ਹੋਈ ਹੈ, ਉਹ ਲਗਭਗ 375 ਸਾਲ ਪਹਿਲਾਂ ਹੋਈ ਹੈ। ਜੇ ਮਲੇਰਕੋਟਲਾ ਰਿਆਸਤ ਦਾ ਇਤਿਹਾਸ 600 ਸਾਲ ਪੁਰਾਣਾ ਹੈ, ਤਾਂ 400 ਸਾਲ ਪੁਰਾਣਾ ਇਤਿਹਾਸ ਇਹ ਵੀ ਹੈ ਰਿਆਸਤ ਮਲੇਰਕੋਟਲਾ ਦੇ ਵਿੱਚ ਡੇਰਾ ਬਾਬਾ। ਇਹ ਡੇਰਾ ਜਿਹੜਾ ਸੀਗਾ, ਇਹ ਇੱਥੋਂ 15 ਕਿਲੋਮੀਟਰ ਦੂਰ ਹਥਨ ਪਿੰਡ ਹੈ। ਇਹ ਉੱਥੇ ਇਹਨਾਂ ਦੀ ਬੜੀ ਗੱਦੀ ਹੈ। ਉੱਥੇ ਇਹਨਾਂ ਦੇ ਜਿਹੜੇ ਗੁਰੂ ਜੀ ਸੀਗੇ, ਉੱਥੇ ਬਿਰਾਜਮਾਨ ਸੀਗੇ। ਇਹ ਬੈਰਾਗੀ ਸਾਧੂਆਂ ਦਾ ਡੇਰਾ ਹੈ। ਇਹ ਬਾਬਾ ਆਤਮਾ ਰਾਮ ਜੀ ਉਹਨਾਂ ਦੇ ਚੇਲੇ ਸੀਗੇ।
ਤਾਂ ਜਦੋਂ ਇਹ ਵੱਡੇ ਹੋਏ, ਜਵਾਨ ਹੋਏ, ਤਾਂ ਇਹਨਾਂ ਦੇ ਗੁਰੂ ਜੀ ਨੇ ਇਹਨਾਂ ਨੂੰ ਕਿਹਾ ਕਿ ਆਤਮਾ ਰਾਮ ਭਾਈ, ਹੁਣ ਤੂੰ ਇੱਥੋਂ ਜਾ। ਤਾਂ ਇਹ ਘਬਰਾ ਗਏ, ਕਹਿੰਦੇ ਕਿਉਂ? ਕਹਿੰਦੇ ਮੈਂ ਜੋ ਦੇਖ ਰਿਹਾ ਤੇਰੇ 'ਚ, ਉਹ ਤੂੰ ਨਹੀਂ ਦੇਖ ਰਿਹਾ। ਕਹਿੰਦੇ ਹੁਣ ਤੂੰ ਚਮਤਕਾਰੀ ਸ਼ਕਤੀ ਹੋ ਗਈ, ਹੁਣ ਇੱਕ ਜਗ੍ਹਾ ਦੋ ਚਮਤਕਾਰੀ ਸ਼ਕਤੀਆਂ ਨੇ ਜਿਹੜੀਆਂ, ਉਹਨਾਂ ਦਾ ਰਹਿਣਾ ਚੰਗੀ ਗੱਲ ਨਹੀਂ ਹੈ, ਤੂੰ ਜਾ ਕੇ ਆਪਣਾ ਡੇਰਾ ਕਿਤੇ ਹੋਰ ਵਸਾ ਲੈ। ਇਹ ਕਹਿੰਦੇ ਠੀਕ ਹੈ ਜੀ, ਜੋ ਤੁਹਾਡਾ ਹੁਕਮ। ਇਹ ਉੱਥੋਂ ਚੱਲੇ, ਇੱਥੇ ਮਲੇਰਕੋਟਲੇ ਆ ਗਿਆ। ਉਹ ਜਿਹੜਾ ਪਿੰਡ ਪੈਂਦਾ ਸੀ ਹਸਨ, ਉਹ ਵੀ ਮਲੇਰਕੋਟਲਾ ਰਿਆਸਤ ਦਾ ਹੀ ਪਿੰਡ ਸੀਗਾ। ਉੱਥੋਂ ਇਹ ਇੱਥੇ ਆ ਗਏ। ਆਹ ਜਿੱਥੇ ਆਪਾਂ ਖੜ੍ਹੇ ਹਾਂ ਹੁਣ, ਇਹ ਜੰਗਲ ਸੀਗਾ, ਇੱਥੇ ਦਰਖਤ ਹੀ ਦਰਖਤ, ਹੋਰ ਕੁਛ ਨਹੀਂ, ਬਿਰਾਨੀ ਸੀਗੀ। ਤਾਂ ਇਹ ਬਾਬਾ ਆਤਮਾ ਰਾਮ ਜੀ ਇੱਥੇ ਆ ਕੇ ਬਹਿ ਗਏ। ਇੱਥੇ ਇਹਨਾਂ ਨੇ ਆਪਣਾ ਡੇਰਾ ਬਣਾ ਲਿਆ। ਹੌਲੀ ਹੌਲੀ ਇਹਨਾਂ ਦੀ ਮਾਨਤਾ ਵੱਧ ਗਈ। ਜਦ ਲੋਕਾਂ ਨੂੰ ਇਹਨਾਂ ਦੇ ਚਮਤਕਾਰਾਂ ਬਾਰੇ ਪਤਾ ਚੱਲਿਆ ਤਾਂ ਹੋਰ ਜ਼ਿਆਦਾ ਇਹਨਾਂ ਦੀ ਮਾਨਤਾ ਵੱਧ ਗਈ। ਉਹ ਦਿਨੋਂ ਦਿਨ ਇਹਨਾਂ ਦਾ ਕੰਮ ਵੱਧਦਾ ਹੀ ਗਿਆ। ਉਹ ਚੀਜ਼ਾਂ ਨੂੰ ਦੇਖਦੇ ਹੋਏ ਫਿਰ ਮਲੇਰਕੋਟਲੇ ਦੇ ਜਿਹੜੇ ਨਵਾਬ ਸੀ ਉਸ ਵੇਲੇ, ਨਵਾਬ ਬਾਯਜ਼ੀਦ ਅਲੀ ਖਾਂ, ਜਿਨ੍ਹਾਂ ਨੇ ਕੋਟਲਾ ਵਸਾਇਆ ਸੀਗਾ, ਸ਼ਹਿਰ ਦੀ ਜਿਨ੍ਹਾਂ ਨੇ ਉਸਾਰੀ ਕਰੀ ਸੀ, ਉਹ ਨਵਾਬ ਸਾਹਿਬ ਨੇ ਫਿਰ ਇਸ ਡੇਰੇ ਦੇ ਆਲੇ ਦੁਆਲੇ ਜਿਹੜੀ ਜ਼ਮੀਨ ਸੀਗੀ, ਉਹ ਸਾਰੀ ਨਵਾਬ ਸਾਹਿਬ ਦੀ ਸੀ, ਰਿਆਸਤ ਮਲੇਰਕੋਟਲੇ ਦੀ ਜ਼ਮੀਨ ਸੀ। ਉਹ ਸਾਰੀ ਉਹਨਾਂ ਨੇ ਡੇਰੇ ਨੂੰ ਦੇ ਦਿੱਤੀ ਦਾਨ।
ਜਿਹੜੀ ਜ਼ਮੀਨ ਦਾਨ ਨਵਾਬ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਇਸ ਡੇਰੇ ਵਾਸਤੇ, ਜਾਂ ਆਪਾਂ ਕਹਿ ਲਈਏ ਬਾਬਾ ਆਤਮਾ ਰਾਮ ਜੀ ਦੇ ਸ਼ਕਤੀ ਨੂੰ ਦੇਖਦੇ ਹੋਏ, ਕਿੰਨੀ ਕੁ ਜ਼ਮੀਨ ਜਿਹੜੀ ਸੀ, ਕਿੰਨੀ ਕੁ ਤਾਦਾਦ ਦੇ ਵਿੱਚ ਜਿਹੜੀ ਜ਼ਮੀਨ ਹੈਗੀ ਹੈ?
ਵਧੀਆ ਸਵਾਲ ਕਰਿਆ ਤੁਹਾਨੇ। ਉਹ 533 ਵਿੱਘੇ ਜ਼ਮੀਨ ਹੈ ਜੀ, ਜਿਹੜੀ ਅੱਜ ਕਾਗਜ਼ਾਂ ਦੇ ਵਿੱਚ ਡੇਰਾ ਬਾਬਾ ਆਤਮਾ ਰਾਮ ਦੇ ਨਾਮ 'ਤੇ ਬੋਲਦੀ ਹੈ। ਇਹ ਇਕੱਲੀ ਇਹਨੂੰ ਨਹੀਂ ਦਿੱਤੀ, 533 ਵਿੱਘੇ ਜ਼ਮੀਨ ਤਾਂ ਇਹਨੂੰ ਦਿੱਤੀ। ਇਹਨਾਂ ਦੀ ਜਿਹੜੀ ਵੱਡੀ ਗੱਦੀ, ਇਹਨਾਂ ਦੇ ਗੁਰੂ ਜੀ ਦੀ ਗੱਦੀ ਹੈ ਜਿਹੜੀ ਹਥਨ ਪਿੰਡ, 512 ਵਿੱਘੇ ਜ਼ਮੀਨ ਉਹਨੂੰ ਦਿੱਤੀ।
ਹਸਨ ਪਿੰਡ ਜੀ। ਠੀਕ ਹੈ ਜੀ।
512 ਵਿੱਘੇ ਉਹਨੂੰ, 533 ਇਹ, ਯਾਨੀ ਕਿ 1050 ਵਿੱਘੇ ਜਿਹੜੀ ਜ਼ਮੀਨ ਹੈ, ਉਹ ਰਿਆਸਤ ਮਲੇਰਕੋਟਲਾ ਦੇ ਨਵਾਬਾਂ ਨੇ ਇਹਨਾਂ ਦੋਨਾਂ ਡੇਰਿਆਂ ਨੂੰ ਦਾਨ ਦਿੱਤੀ।
ਦਾਨ ਕੀਤੀ।
ਅਤੇ ਅੱਜ ਜਿਹੜੀ ਚਾਰੋਂ ਪਾਸੇ ਖੇਤੀਬਾੜੀ ਹੋ ਰਹੀ ਹੈ, ਬਟਾਈ 'ਤੇ ਦਿੱਤੀ ਹੋਈ ਹੈ, ਜਾਂ ਚਾਰੋਂ ਪਾਸੇ ਹਰੇ ਭਰੇ ਦਰਖਤ ਨਜ਼ਰ ਆ ਰਹੇ ਨੇ, ਉਹ ਸਾਰੀ ਜ਼ਮੀਨ ਹੈ ਜਿਹੜੀ ਉਹ ਮਲੇਰਕੋਟਲਾ ਰਿਆਸਤ ਦੇ ਨਵਾਬਾਂ ਦੀ ਦਿੱਤੀ ਹੋਈ ਹੈ। ਹੁਣ ਆਪਾਂ ਗੱਲ ਕਰਦੇ ਹਾਂ ਬਾਬਾ ਜੀ ਦੇ ਚਮਤਕਾਰਾਂ ਦੀ। ਇੱਕ ਵਾਰ ਕਹਿੰਦੇ ਨੇ ਕਿ ਬਾਬਾ ਜੀ ਬੈਠੇ ਸੀਗੇ, ਕਾਫੀ ਲੋਕ ਉਹਨਾਂ ਦੇ ਕੋਲ ਬੈਠੇ ਸੀਗੇ, ਕੋਈ ਬਾਹਰੋਂ ਕੋਈ ਹੋਰ ਬੰਦੇ ਵੀ ਆਏ ਹੋਏ, ਕੋਈ ਸਾਧੂ ਵੀ ਆਏ ਹੋਏ ਸੀਗੇ ਬਾਹਰੋਂ। ਤਾਂ ਉਹ ਬੈਠੇ ਬੈਠੇ ਬਾਬਾ ਜੀ ਗੱਲਾਂ ਕਰਦੇ ਕਰਦੇ ਕਹਿੰਦੇ ਵੀ ਅੰਬ ਖਿਲਾਈਏ ਤੁਹਾਨੂੰ। ਉਹ ਜਿਹੜੇ ਸਾਧੂ ਆਏ ਹੋਏ ਸੀਗੇ, ਉਹਨਾਂ ਨੇ ਦਿਲ 'ਚ ਸੋਚਿਆ ਵੀ ਯਾਰ ਇਹ ਬਜ਼ੁਰਗ ਜਾਂ ਬਾਬਾ ਇੰਨੀ ਮਾਨਤਾ ਹੈ, ਅਤੇ ਇਹ ਗੱਲ ਬੇਤੁਕੀ ਕਰ ਰਿਹਾ ਹੈ।
ਵੀ ਬੇਮੌਸਮੇ ਜਿਹੜੇ ਹੈਗੇ ਫਰੂਟ ਦੀ ਗੱਲ ਕਰਦੇ ਨੇ।
ਹਾਂ ਵੀ ਬੇਮੌਸਮ, ਅੱਜ ਕੱਲ੍ਹ ਤਾਂ ਅੰਬਾਂ ਦੀ ਮੌਸਮ ਵੀ ਨਹੀਂ ਹੈਗੀ, ਇਹ ਅੰਬਾਂ ਦੀਆਂ ਗੱਲਾਂ ਕਰ ਰਹੇ ਨੇ। ਉਹ ਕਹਿੰਦੇ ਨਹੀਂ ਦੇਖ ਲਓ ਜੇ ਖਾਣੇ ਨੇ। ਉਹ ਕਹਿੰਦੇ ਬਾਬਾ ਜੀ ਅੰਬਾਂ ਦੀ ਮੌਸਮ ਤਾਂ ਹੈ ਨਹੀਂ, ਤੁਸੀਂ ਕਿਹੜੀ ਮੌਸਮ 'ਚ ਅੰਬ ਖਿਲਾ ਰਹੇ ਹੋ? ਉਹ ਕਹਿੰਦੇ ਮੈਂ ਐਵੇਂ ਨਹੀਂ ਕਹਿ ਰਿਹਾ। ਆਪਣੇ ਇੱਕ ਚੇਲੇ ਨੂੰ ਕਿਹਾ, ਕਹਿੰਦੇ ਉੱਠ ਬਈ, ਆਹ ਦਰਵਾਜ਼ਿਓਂ ਬਾਹਰ ਜਾ ਕੇ ਨਾ ਜਿਹੜਾ ਆਪਣੇ ਡੇਰੇ ਦੇ ਬਾਹਰ ਦਰਖਤ ਖੜ੍ਹਾ, ਉਹਨਾਂ ਨਾਲੋਂ ਅੰਬ ਤੋੜ ਕੇ ਖਿਲਾ ਇਹਨਾਂ ਨੂੰ।
ਕੀ ਉਹ ਜਿਹੜਾ ਬਾਹਰ ਦਰਖਤ ਖੜਾ ਸੀ ਉਹ ਅੰਬ ਦਾ ਬੂਟਾ ਹੀ ਸੀਗਾ?
ਨਹੀਂ ਜੀ, ਇਹੀ ਤਾਂ ਗੱਲ ਦੇਖਣ ਵਾਲੀ, ਚਮਤਕਾਰ ਤਾਂ ਇੱਥੋਂ ਹੀ ਪਤਾ ਚੱਲਦਾ ਨਾ। ਉਹ ਜਿਹੜਾ ਬੂਟਾ ਸੀਗਾ, ਦਰਖਤ ਸੀਗਾ, ਉਹ ਦਰਖਤ ਨਿੰਮ ਦਾ ਸੀ। ਤਾਂ ਹੁਣ ਉਹ ਜਦੋਂ ਉਹਨਾਂ ਬੰਦਿਆਂ ਨੂੰ ਲੈ ਕੇ ਬਾਹਰ ਆਇਆ ਚੇਲਾ, ਤਾਂ ਬਾਹਰ ਆ ਕੇ ਦੇਖਿਆ ਤਾਂ ਉਹ ਨਿੰਮ ਦਾ ਦਰਖਤ, ਉਹ ਹੋਰ ਹੱਸ ਪਏ। ਕਹਿੰਦੇ ਉਹ ਤਾਂ ਚੇਲਾ ਕਹਿੰਦਾ ਹੱਸੋ ਨਾ, ਕਹਿੰਦਾ ਦਰਖਤ ਕੰਨੀ ਨਿਗਾਹ ਮਾਰ ਕੇ ਦੇਖੋ। ਤਾਂ ਉਹ ਜਦ ਉਹਨਾਂ ਨੇ ਨਿਗਾਹ ਮਾਰੀ, ਦਰਖਤ ਵੀ ਨਿੰਮ ਦਾ, ਪੱਤੇ ਵੀ ਨਿੰਮ ਦੇ, ਟਾਹਣੀਆਂ ਵੀ ਨਿੰਮ ਦੀਆਂ, ਉਹ ਜਿਹੜੀਆਂ ਨਮੋਲੀਆਂ ਹੁੰਦੀਆਂ ਨਾ ਨਿੰਮ ਦੀਆਂ ਛੋਟੀਆਂ ਛੋਟੀਆਂ, ਉਹ ਨਮੋਲੀਆਂ ਦੀ ਥਾਵੇਂ ਐਡੇ ਐਡੇ ਵੱਡੇ ਵੱਡੇ ਅੰਬ ਲੱਗੇ ਹੋਏ।
ਲੱਗੇ ਅੰਬ ਹੋਏ ਉਹਨੂੰ।
ਲਓ ਜੀ, ਉਹ ਬੰਦੇ ਤਾਂ ਆ ਕੇ ਬਾਬਾ ਜੀ ਦੇ ਚਰਨਾਂ 'ਚ ਜਦੀ ਗਿਰ ਗਏ। ਕਹਿੰਦੇ ਬਾਬਾ ਜੀ ਸਾਨੂੰ ਮਾਫ ਕਰ ਦਿਓ, ਸਾਨੂੰ ਤੁਹਾਡੀ ਸ਼ਕਤੀ ਦਾ ਪਤਾ ਨਹੀਂ ਸੀਗਾ, ਅਤੇ ਇਹ ਇੰਨੀ ਸ਼ਕਤੀ ਦੇ ਮਾਲਕ ਹੋ ਤੁਸੀਂ, ਬੇਮੌਸਮੇ ਤੁਹਾਨੇ ਤਾਂ ਨਿੰਮ ਨੂੰ ਅੰਬ ਲਾ ਤੇ। ਉਹ ਕਹਿੰਦੇ ਖਾ ਕੇ ਦੇਖੋ, ਕੌੜੇ ਨਹੀਂ ਹੈਗੇ, ਜੇ ਨਿੰਮ ਨੂੰ ਲੱਗੇ ਹੋਏ ਨੇ ਤਾਂ ਕੌੜੇ ਨਹੀਂ, ਮਿੱਠੇ ਨੇ। ਮਤਲਬ ਇਹ ਬਾਬਾ ਜੀ ਦਾ ਚਮਤਕਾਰ ਸੀਗਾ। ਉਸ ਤੋਂ ਬਾਅਦ ਇੱਕ ਹੋਰ ਦਾ ਜੋ ਮੈਨੂੰ ਪਤਾ ਚੱਲਿਆ, ਉਹ ਇਹ ਕਹਿੰਦੇ ਨੇ ਕਿ ਇੱਥੇ ਕੋਈ ਇਹ ਆਉਂਦੇ ਜਾਂਦੇ ਜਿਹੜੇ ਰਾਹੀ ਮੁਸਾਫਰ ਸੀ, ਉਹ ਰਾਤ ਨੂੰ ਉਰੇ ਠਹਿਰਦੇ ਸੀਗੇ।
ਹਾਂਜੀ
ਉਹਨਾਂ ਨੂੰ ਰੋਟੀ ਟੁੱਕ ਵੀ ਉਰੇ ਮਿਲਦਾ, ਲੰਗਰ ਪ੍ਰਸ਼ਾਦਾ ਮਿਲਦਾ ਸੀਗਾ। ਤਾਂ ਉਹ ਰਾਤ ਕੱਟਦੇ ਸੀਗੇ, ਸਵੇਰੇ ਆਪਣਾ ਰਸਤਾ ਫੜਦੇ ਸੀਗੇ। ਇੱਦਾਂ ਹੀ ਕਹਿੰਦੇ ਇੱਕ ਗੱਡੇ 'ਤੇ ਚਾਰ ਸਾਧੂ ਆ ਗਏ, ਗੱਡੇ 'ਤੇ ਉਹਨਾਂ ਦੇ ਪਰਾਲੀ ਲੱਦੀ ਹੋਈ। ਆ ਕੇ ਕਹਿੰਦੇ ਬਾਬਾ ਜੀ ਅਸੀਂ ਹਨੇਰਾ ਹੋ ਗਿਆ, ਸਫ਼ਰ ਸਾਡਾ ਅੱਗੇ ਹੈ, ਅੱਗੇ ਜਾਣਾ ਅਤੇ ਸਾਨੂੰ ਉਰੇ ਰਾਤ ਕੱਟਣ ਨੂੰ ਦਿੱਤੀ ਜਾਵੇ। ਉਹ ਕਹਿੰਦੇ ਰੁਕੋ ਭਾਈ, ਡੇਰਾ ਹੈ ਤਾਂ ਰਾਹੀ ਮੁਸਾਫਰਾਂ ਵਾਸਤੇ ਹੀ ਹੈ, ਭੁੱਖਿਆਂ ਵਾਸਤੇ ਆ, ਰੋਟੀ ਖਾਓ ਤੁਸੀਂ।
ਹਾਂਜੀ ਹਾਂਜੀ
ਕਹਿੰਦੇ ਠੀਕ ਹੈ। ਕਹਿੰਦੇ ਸਵੇਰੇ ਨਾਸ਼ਤਾ ਕਰਕੇ ਜਾਈਓ, ਸਵੇਰੇ ਲੰਗਰ ਛਕ ਕੇ ਜਾਈਓ। ਉਹ ਕਹਿੰਦੇ ਬਾਬਾ ਜੀ ਸਵੇਰੇ ਤਾਂ ਅਸੀਂ ਜਲਦੀ ਨਿਕਲ ਜਾਂਗੇ, ਅਸੀਂ ਤਾਂ ਮੂੰਹ ਹਨੇਰੇ ਨਿਕਲ ਜਾਂਗੇ, ਸਾਡੀ ਬਾਟ ਬਹੁਤ ਲੰਬੀ ਹੈ। ਉਹ ਕਹਿੰਦੇ ਤੁਹਾਡੀ ਮਰਜ਼ੀ ਭਾਈ। ਰਾਤ ਨੂੰ ਰੋਟੀ ਟੁੱਕ ਖਾ ਕੇ ਸੌਂ ਗਏ। ਤਾਂ ਉਹਨਾਂ ਦਾ ਚੇਲਾ ਕਹਿੰਦਾ ਬਾਬਾ ਜੀ ਸਵੇਰੇ ਛੇਤੀ ਉੱਠੂੰਗਾ। ਕਹਿੰਦੇ ਕਿਉਂ? ਕਹਿੰਦੇ ਉੱਠ ਕੇ ਇਹਨਾਂ ਨੂੰ ਕਹਿੰਦੇ ਚਾਹ ਪਾਣੀ ਦਾ ਇੰਤਜ਼ਾਮ ਕਰ ਦੂੰਗਾ, ਇਹ ਕਹਿੰਦੇ ਨੇ ਛੇਤੀ ਜਾਣਾ। ਉਹ ਕਹਿੰਦਾ ਕਮਲਿਆ, ਇਹ ਤਾਂ ਤੇਰੇ ਉੱਠਣ ਤੋਂ ਪਹਿਲਾਂ ਹੀ ਚਲੇ ਜਾਣਗੇ।
ਜੀ।
ਉਹ ਚੇਲਾ ਹੈਰਾਨ ਵੀ ਇਹ ਬਾਬਾ ਜੀ ਕੀ ਕਹਿੰਦੇ ਨੇ। ਕਹਿੰਦੇ ਤਾਂ ਤੇਰੇ ਉੱਠਣ ਤੋਂ ਵੀ ਪਹਿਲਾਂ ਚਲੇ ਜਾਣਗੇ, ਤੈਨੂੰ ਨਹੀਂ ਪਤਾ ਇਸ ਗੱਲ ਦਾ।
ਉਹ ਕਹਿੰਦੇ ਠੀਕ ਹੈ ਜੀ। ਸੌਂ ਗਏ ਜੀ ਰਾਤ ਨੂੰ। ਉਹ ਸਾਧੂਆਂ ਨੂੰ ਨੀਂਦ ਕਿੱਥੇ ਆਉਂਦੀ ਹੈ? ਉਹ ਸਾਧੂ ਤਾਂ ਹੈ ਨਹੀਂ ਸੀ, ਸਾਧੂਆਂ ਦੇ ਭੇਸ ਦੇ ਵਿੱਚ ਠੱਗ ਥੇ, ਠੱਗ ਸੀਗੇ ਉਹ।
ਠੱਗ ਸੀ।
ਤਾਂ ਉਹ ਮੂੰਹ ਹਨੇਰੇ ਉੱਠੇ ਜੀ ਹਜੇ, ਉੱਠ ਕੇ ਉਹਨਾਂ ਨੇ ਫਟਾਫਟ ਬਲਦ ਜੋੜਿਆ ਵੀ ਬਾਬਾ ਜੀ ਨੂੰ ਕਿਤੇ ਬਿੜਕ ਵੀ ਨਾ ਸੁਣ ਜਾਵੇ ਰੌਲਾ ਪੈਂਦਾ ਦੇਖ ਕੇ।
ਹਾਂਜੀ ਹਾਂਜੀ।
ਬਲਦ ਜੋੜੇ, ਜੋੜ ਕੇ ਗੱਡੇ ਨੂੰ ਜਦ ਹੱਕਣ ਲੱਗੇ, ਉਹ ਗੱਡਾ ਤੁਰਿਆ ਹੀ ਨਾ।
ਉਹ ਜਿਹੜਾ ਗੱਡਾ ਹੈਗਾ ਸੀ, ਉਹ ਗੱਡੇ ਦੇ ਤੁਸੀਂ ਕਹਿੰਦੇ ਵੀ ਤੁਰਿਆ ਨਹੀਂ ਹੈਗਾ, ਉਹਦੇ ਉੱਪਰ ਕੀ ਜਿਹੜਾ ਗੱਦੇ ਉਹਦੇ ਉੱਪਰ ਉਹਨਾਂ ਨੇ ਲੱਦਿਆ ਹੋਇਆ ਸੀਗਾ ਕੋਈ ਚੀਜ਼?
ਪਰਾਲੀ, ਪਰਾਲੀ ਸੀਗੀ ਜੀ।
ਹਾਂਜੀ।
ਪਰਾਲੀ ਦਾ ਵਜਨ ਹੁੰਦਾ ਕੋਈ?
ਗਾੜੀ ਦਾ ਕੋਈ ਨਹੀਂ ਹੁੰਦਾ।
ਤੁਰਿਆ ਹੀ ਨਹੀਂ, ਗੱਡਾ ਹੀ ਨਹੀਂ ਤੁਰਿਆ। ਬਥੇਰਾ ਉਹਨਾਂ ਨੇ ਜ਼ੋਰ ਲਾ ਲਿਆ, ਬਲਦਾਂ ਨੂੰ ਬਥੇਰਾ ਮਾਰ ਮਾਰ ਕੇ ਦੇਖ ਲਿਆ, ਚਾਰੋਂ ਜਣਿਆਂ ਨੇ ਧੱਕਾ ਲਾ ਲਾ ਕੇ ਦੇਖ ਲਿਆ, ਗੱਡਾ ਨਹੀਂ ਤੁਰਿਆ। ਅੰਤ ਉਹਨਾਂ ਨੇ ਦੇਖਿਆ ਵੀ ਹੁਣ ਦਿਨ ਚੜ੍ਹ ਜਾਊਗਾ, ਉਦੋਂ ਬਾਅਦ ਆਪਾਂ ਫੜੇ ਜਾਵਾਂਗੇ, ਕਿਉਂਕਿ ਦਿਲ 'ਚ ਚੋਰ ਸੀਗਾ।
ਹਾਂਜੀ।
ਤਾਂ ਉਹ ਛੱਡ ਕੇ ਗੱਡਾ ਭੱਜ ਗਏ। ਬਲਦ ਵੀ ਛੱਡ ਗਏ, ਗੱਡਾ ਵੀ ਛੱਡ ਗਏ, ਉਹ ਪਰਾਲੀ ਵੀ ਲੱਦੀ ਲਦਾਈ ਛੱਡ ਕੇ ਭੱਜ ਗਏ। ਭੱਜੇ ਹੋਏ ਤਾਂ ਉਸ ਤੋਂ ਬਾਅਦ ਹੁਣ ਬਾਬਾ ਜੀ ਦੇ ਚੇਲੇ ਉੱਠੇ, ਉੱਠ ਕੇ ਉਹਨਾਂ ਨੇ ਚਾਹ ਪਾਣੀ ਦਾ ਇੰਤਜ਼ਾਮ ਕੀਤਾ। ਉਹ ਕਹਿੰਦੇ ਵੀ ਦੇਖ ਆਵਾਂ ਜਾ ਕੇ ਉਹਨਾਂ ਨੂੰ ਵੀ ਉਹ ਚਲੇ ਗਏ ਜਾਂ ਇੱਥੇ ਹੀ ਨੇ, ਜੇ ਇੱਥੇ ਨੇ ਤਾਂ ਮੈਂ ਚਾਹ ਪਿਲਾ ਦਿੰਦਾ ਉਹਨਾਂ ਨੂੰ। ਉਹ ਕਹਿੰਦੇ ਕਮਲ ਐ ਤੂੰ ਤਾਂ, ਕਹਿੰਦੇ ਬੈਠਾ ਰਹਿ ਉਰੇ। ਕਹਿੰਦੇ ਉਹ ਤਾਂ ਕੱਦੇ ਚਲੇ ਗਏ, ਗੱਡਾ ਵੀ ਉਰੇ ਖੜ੍ਹਾ ਉਹਨਾਂ ਦਾ, ਉਹ ਤਾਂ ਤੁਰਿਆ ਹੀ ਨਹੀਂ। ਉਹ ਕਹਿੰਦੇ ਬਾਬਾ ਜੀ ਨੂੰ ਕਿਵੇਂ ਪਤਾ? ਕਹਿੰਦਾ ਐਂ ਕਰੋ ਹੁਣ ਤੁਸੀਂ ਜਾਓ, ਉਹ ਪਰਾਲੀ ਚੱਕੋ ਉੱਪਰੋਂ, ਉਹਦੇ 'ਚ ਹਨੂੰਮਾਨ ਜੀ ਦੀ ਮੂਰਤੀ ਹੈ ਇੱਕ ਬਹੁਤ ਵੱਡੀ, ਇਹ ਲੈ ਕੇ ਆਏ ਸੀ ਕਿਤੋਂ ਚੁਰਾ ਕੇ, ਇਹ ਮੂਰਤੀ ਲਾਹੋ, ਲਾ ਕੇ ਅੰਦਰ ਲਿਆ ਕੇ ਰੱਖੋ। ਉਹ ਚੇਲੇ ਗਏ, ਜਾ ਕੇ ਦੇਖਿਆ ਤਾਂ ਗੱਡਾ ਖੜ੍ਹਾ, ਬਲਦ ਜੁੜੇ ਹੋਏ ਨੇ, ਉਸ ਤਰ੍ਹਾਂ ਹੀ ਛੱਡ ਕੇ ਭੱਜੇ ਹੋਏ ਨੇ ਉਹ, ਆਲੇ ਦੁਆਲੇ ਸਾਧੂ ਕਿਤੇ ਨਹੀਂ ਦੀਂਹਦੇ। ਤਾਂ ਉਹਨਾਂ ਨੇ ਕੀ ਕੀਤਾ ਜੀ, ਉਹ ਪਰਾਲੀ ਚੱਕੀ ਤਾਂ ਸੱਚਮੁੱਚ ਇੱਕ ਪੱਥਰ ਦੀ ਮੂਰਤੀ। ਉਹ ਲੋਕੀ ਤਾਂ ਇਹ ਕਹਿੰਦੇ ਨੇ ਕਿ ਲਾਲ ਮੂੰਗੇ ਦੀ ਹੈ ਇਹ, ਅਤੇ ਉਹਦੇ ਬਾਰੇ ਮੈਨੂੰ ਪਛਾਣ ਨਹੀਂ ਹੈ।
ਹਾਂਜੀ।
ਖੈਰ ਉਹ ਲਿਆਂਦੀ ਤਾਂ ਬਾਬਾ ਜੀ ਦੇ ਟਾਈਮ ਤੋਂ ਹੀ ਉਹ ਇੱਥੇ ਸਥਾਪਿਤ ਹੈ,
ਇਸ ਮੰਦਿਰ ਦੇ ਵਿੱਚ ਸਥਾਪਿਤ ਕੀਤੀ ਗਈ ਹੈ।
ਸਥਾਪਿਤ ਕੀਤੀ ਗਈ ਸੀ, ਉਹ ਜਦ ਦੀ ਹੋਈ ਅੱਜ ਤੱਕ ਇੱਥੇ ਹੀ ਹੈ। ਤਾਂ ਉਹਦੀ ਮਾਨਤਾ ਬਹੁਤ ਹੈ, ਲੋਕ ਆਉਂਦੇ ਨੇ ਮੰਗਲਵਾਰ ਨੂੰ, ਉਰੇ ਕਾਫੀ ਇਕੱਠ ਹੁੰਦਾ, ਮੱਥਾ ਟੇਕਣ ਲੋਕੀ ਆਉਂਦੇ ਨੇ। ਤਾਂ ਉਹ ਮੂਰਤੀ ਆਪਾਂ ਤੁਹਾਨੂੰ ਦਿਖਾਉਣੀ ਹੈ।
ਦੇਖੋ ਜੀ, ਬਹੁਤ ਜਿਹੜਾ ਹੈਗਾ ਇਸ ਡੇਰੇ ਦੀ ਬਾਬਾ ਆਤਮਾ ਰਾਮ ਜੀ ਦੀ ਮਹਿਮਾ ਜਿਹੜੀ ਹੈਗੀ ਆ, ਜੇ ਕਹਿ ਲਈਏ ਆਪਾਂ ਸ਼ਕਤੀਆਂ ਭਰੀ ਯਾਰ ਉਹਨਾਂ ਦੀ ਜਿਹੜੀ ਹੈਗੀ ਆ ਆਪਣੀ ਜ਼ਿੰਦਗੀ ਦਾ ਜਿਹੜਾ ਪਰਮਾਤਮਾ ਨਾਲ ਲਿਵ ਲੱਗੀ ਹੋਈ ਹੈਗੀ, ਉਸੇ ਕਰਕੇ ਹੀ ਜਿਹੜਾ ਇਸ ਜਗ੍ਹਾ ਨੂੰ ਭਾਗ ਲੱਗੇ ਹਨ। ਦੇਖਣਯੋਗ ਜਗ੍ਹਾ ਬਣੀ ਆ ਜਿੱਥੇ ਕਿ ਦੇਸਾਂ ਵਿਦੇਸਾਂ ਤੋਂ ਜਿਹੜੀਆਂ ਸੰਗਤਾਂ ਨਤਮਸਤਕ ਹੁੰਦੀਆਂ ਨੇ ਇੱਥੇ ਆ ਕੇ ਹਰ ਮੰਗਲਵਾਰ ਨੂੰ ਜਿਹੜਾ ਹੈਗਾ ਇਸ ਡੇਰੇ ਦੇ ਵਿੱਚ ਆ ਕੇ ਉਹ ਆਪਣੀ ਸਰਧਾ ਮੁਤਾਬਕ ਦਰਸ਼ਨ ਕਰਦਿਆਂ ਨੇ। ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਮੂਰਤੀ ਦੇ, ਜਿਹੜੀ ਮੂਰਤੀ ਬਾਬਾ ਜੀ ਨੇ ਉਸ ਜਿਹੜੇ ਹੈਗੇ ਨੇ ਸਾਧੂ ਦੇ ਭੇਸ ਦੇ ਵਿੱਚ ਆਏ ਚੋਰਾਂ ਦੇ ਕੋਲੋਂ ਸਥਾਪਿਤ ਕੀਤੇ ਆ, ਜਿਹੜੇ ਛੱਡ ਕੇ ਭੱਜ ਗਿਆ ਸੀ ਬਾਬਾ ਜੀ ਤੋਂ ਜਾਣੀ ਜਾਣ ਹੁੰਦਿਆਂ ਹੋਇਆਂ ਵੀ ਇਹ ਤੋਂ ਜਿਹੜਾ ਹੈਗਾ ਅੱਗੇ ਨਹੀਂ ਲਿਆ ਸਕਦੇ। ਇਹ ਮੂਰਤੀ ਕਿੰਨੇ ਸਮੇਂ ਤੋਂ ਇੱਥੇ ਸਥਾਪਿਤ ਕੀਤੀ ਗਈ ਹੈ ਜੀ?
ਇਹ ਤਾਂ 300 ਸਾਲ ਹੋ ਗਿਆ ਹੋਊਗਾ ਜੀ, 300 ਸਾਲ ਤੋਂ ਵੱਧ ਹੋ ਗਿਆ ਹੋਊਗਾ। ਇਹ ਆਹ ਦੇਖੋ, ਇਹ ਸਾਰਾ ਇੱਕ ਹੈ ਜੀ। ਆਹ ਇਹ ਜੇ ਦੇਖੀਏ ਨਾ, ਪੂਰੇ ਦਾ ਪੂਰਾ ਇੱਕ ਪੱਥਰ ਹੈ ਇਹ। ਆਹ ਸਾਰਾ ਹਨੂੰਮਾਨ ਜੀ ਦੀ ਆਹ ਉਹਨਾਂ ਦੇ ਉਹ ਜੋ ਪੂਰਾ ਦਿਖ ਰਿਹਾ ਆਹ ਉਹਨਾਂ ਦਾ ਗਦਾ ਜਿਹੜਾ ਹੈ, ਆਹ ਬਾਹਾਂ, ਹਰ ਚੀਜ਼ ਦਿਖ ਰਹੀ ਹੈ ਇਹਦੀ।
ਹਾਂਜੀ ਹਾਂਜੀ
ਇਹ ਇੱਕ ਪੀਸ ਹੈ ਜੀ ਸਾਰਾ। ਅਤੇ ਹੁਣ ਤਾਂ ਇਹਦੀ ਡੈਕੋਰੇਸ਼ਨ ਕਰਤੀ ਜੀ, ਆਹ ਇਹਦੇ ਸ਼ੀਸ਼ਾ ਲਾ ਤਾ, ਇਹਦੀ ਡੈਕੋਰੇਸ਼ਨ ਹੋ ਗਈ। ਮੈਨੇ ਤਾਂ ਇਕੱਲੀ ਮੂਰਤੀ ਦੇਖੀ ਹੋਈ ਹੈ, ਮੈਂ ਬਚਪਨ ਤੋਂ ਆਉਣਾ ਜੀ ਇੱਥੇ, ਮੈਂ ਸ਼ੁਰੂ ਤੋਂ ਦੇਖਿਆ ਹੋਇਆ, ਮੈਨੇ ਇਕੱਲੀ ਮੂਰਤੀ ਦੇਖੀ ਹੋਈ ਹੈ ਇਹ। ਔਰ ਇਸ ਤਰ੍ਹਾਂ ਹੀ ਕੰਧ ਦੇ ਵਿੱਚ ਸਥਾਪਿਤ ਪੁਰਾਣੀ ਦੇਖਦਾ ਆ ਰਿਹਾ। ਅਤੇ ਹੁਣ ਠੀਕ ਹੈ, ਡੈਕੋਰੇਸ਼ਨ ਅੱਜ ਦੇ ਜ਼ਮਾਨੇ ਮੁਤਾਬਕ ਇਹਨਾਂ ਨੇ ਬਣਾ ਦਿੱਤਾ, ਚੰਗੀ ਗੱਲ ਹੈ। ਇਹ ਤਾਂ ਮੈਨੇ ਇਕੱਲਾ ਪੱਥਰ ਲੱਗਿਆ ਹੋਇਆ ਦੇਖਿਆ ਜੀ ਇਹ, ਇਸ ਤਰ੍ਹਾਂ ਜਿਸ ਤਰ੍ਹਾਂ ਕੰਧ ਦੇ ਵਿੱਚ ਇਕੱਲਾ ਪੱਥਰ ਲੱਗਿਆ ਹੋਵੇ ਹਨੂੰਮਾਨ ਜੀ ਦਾ, ਇਸ ਤਰ੍ਹਾਂ ਮੈਨੇ ਦੇਖੀ ਹੈ।
ਇਹ ਜਿਹੜਾ ਇਹਦਾ ਰੰਗ ਇਹ ਲਾਲ ਹੈਗਾ, ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਸੀ ਕਿ ਬਾਅਦ ਦੇ ਵਿੱਚ ਲੱਗ?
ਸ਼ੁਰੂ ਤੋਂ ਲਾਲ, ਮੈਨੇ ਜਦੋਂ ਇਕੱਲੀ ਮੂਰਤੀ ਦੇਖੀ ਉਦੋਂ ਵੀ ਲਾਲ ਸੀਗੀ। ਮੈਂ ਸ਼ੁਰੂ ਤੋਂ ਲਾਲ ਹੀ ਦੇਖਦਾ ਆ ਰਿਹਾ ਜੀ। ਇਹ ਨਹੀਂ ਹੈ ਕਿ ਲਾਲ ਕਰਤੀ, ਇਹ ਪਹਿਲਾਂ ਤੋਂ ਹੀ ਲਾਲ ਹੈ।
ਇਸ ਤੋਂ ਬਿਨਾਂ ਚਲੋ ਬਾਬਾ ਜੀ ਕਹਿ ਲਈਏ ਆਪਾਂ, ਬਾਬਾ ਆਤਮਾ ਰਾਮ ਜੀ ਹੋਏ ਨੇ ਤੇ ਉਹਨਾਂ ਦਾ ਜਿਹੜਾ ਅੱਗੇ ਆਪਾਂ ਕਹਿ ਲਈਏ ਹੋਰ ਵੀ ਜਿਹੜੇ ਹੈਗੇ ਨੇ ਚੇਲੇ ਵਾਲ ਕੇ ਕਿੰਨੀ ਕੁ ਤਾਦਾਦ ਦੇ ਵਿੱਚ ਜਿਹੜੇ ਹੈਗੇ ਨੇ ਇਸ ਜਗ੍ਹਾ ਦੀ ਸਾਂਭ ਸੰਭਾਲ ਵਾਸਤੇ ਬਾਅਦ ਦੇ ਵਿੱਚ ਜਿਹੜੇ ਹੈਗੇ ਨੇ ਉਹਨਾਂ ਵੱਲੋਂ?
ਸਰ ਜੀ, ਹੁਣ ਤਾਂ ਬਾਕਾਇਦਾ ਕਮੇਟੀ ਬਣੀ ਹੋਈ ਹੈ ਜੀ, ਅਤੇ ਹੁਣ ਤਾਂ ਸ਼ਹਿਰਦਾਰਾਂ ਦੀ ਕਮੇਟੀ, ਉਹ ਇਹਨਾਂ ਨੂੰ ਦੇਖ ਰੇਖ ਕਰਦੇ ਨੇ, ਸਾਰਾ ਕੁਛ ਕਰਦੇ ਨੇ, ਹਰ ਚੀਜ਼ ਬਣੀ ਹੋਈ ਹੈ। ਅਤੇ ਉਸ ਤੋਂ ਬਾਬਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਇਹਨਾਂ ਦੇ ਫਿਰ ਜਿਹੜੇ ਚੇਲੇ ਸੀਗੇ, ਉਹ ਫਿਰ ਗੱਦੀ ਨਸ਼ੀਨ ਹੁੰਦੇ ਰਹੇ, ਇੱਕ ਤੋਂ ਬਾਅਦ ਇੱਕ ਮਹੰਤ ਬਣਦੇ ਰਹੇ।
ਹਾਂਜੀ।
ਉਹ ਇੱਦਾਂ ਹੀ ਕਰਦੇ ਕਰਦੇ 10 ਮਹੰਤ ਹੋਏ ਨੇ ਇਹਨਾਂ ਦੇ।
ਜਿਹੜੇ ਆਪਾਂ ਤੁਹਾਡੀ ਗੱਲ ਵਿਚਾਲਿਆ ਮੈਂ ਗੱਲ ਕਰ ਲਈ ਬਾਬਾ ਆਤਮਾ ਰਾਮ ਜੀ ਦੀ, ਉਹਨਾਂ ਨੇ ਜਿਹੜਾ ਗੱਦੀ ਨਸੀਨ ਇੱਥੇ ਕਿੰਨਾ ਚਿਰ ਜਿਹੜੀ ਆਪਣੀ ਸੇਵਾ ਨਿਭਾਈ ਹੈ ਇੱਥੇ ਇਸ ਡੇਰੇ ਦੇ ਵਿੱਚ?
ਔਰ ਉਹ ਉਹ ਤਾਂ ਉਹਨਾਂ ਨੇ ਜੀ ਘੱਟੋ ਘੱਟ 60-70 ਸਾਲ ਨਿਭਾਈ ਹੈ ਜੀ ਉਹਨਾਂ ਨੇ ਆਪ। ਉਸ ਤੋਂ ਬਾਅਦ ਫਿਰ ਉਹਨਾਂ ਦੇ ਚੇਲੇ ਆਉਂਦੇ ਰਹੇ, 10 ਚੇਲੇ, ਸਾਰਿਆਂ ਦੀਆਂ ਸਮਾਧਾਂ ਉਰੇ ਬਣੀਆਂ ਹੋਈਆਂ ਨੇ ਜੀ।
ਹਾਂਜੀ ਹਾਂਜੀ।
ਉਹ ਸਮਾਧਾਂ ਤੁਹਾਨੂੰ ਦਿਖਾਉਂਦੇ ਹਾਂ, ਅਤੇ ਬਾਬਾ ਜੀ ਦੀ ਆਪਣੀ ਆਤਮਾ ਰਾਮ ਜੀ ਦੀ ਸਮਾਧ ਇੱਥੇ ਹੀ ਬਣੀ ਹੋਈ ਹੈ, ਉਹ ਦਿਖਾਉਂਦੇ ਹਾਂ ਤੁਹਾਨੂੰ।
ਇੱਥੇ ਮੰਗਲਵਾਰ ਨੂੰ ਕਿੰਨੀ ਕੁ ਤਾਦਾਦ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਦਰਸ਼ਨ ਕਰਨ ਆਉਂਦੇ ਨੇ? ਹਰ ਮੰਗਲਵਾਰ ਜਿਹੜੇ ਹੈਗੇ ਤੁਸੀਂ ਕਹਿੰਦੇ ਹੋ ਵੀ ਇੱਥੇ ਜਿਹੜਾ ਹੈਗਾ ਸਰਧਾ ਮੁਤਾਬਕ ਲੋਕਾਂ ਵੱਲੋਂ ਆ ਕੇ ਨਤਮਸਤਕ ਹੋ ਜਾਂਦਾ, ਕਿੰਨੀ ਕੁ ਤਾਦਾਦ ਵਿੱਚ ਜਿਹੜੇ ਲੋਕ ਆਉਂਦੇ ਨੇ?
ਦੇਖੋ ਜੀ, ਮੈਂ ਗਿਣਤੀ ਤਾਂ ਨਹੀਂ ਦੱਸ ਸਕਦਾ, ਪਰ ਇਹ ਦੱਸ ਸਕਦਾ ਕਿ ਮੈਨੇ ਜਦ ਦੇਖਿਆ, ਮੰਗਲਵਾਰ ਨੂੰ ਸ਼ਾਮ ਨੂੰ ਪੂਰੀ ਰੌਣਕ ਹੁੰਦੀ ਹੈ ਉਰੇ, ਮੇਲਾ ਭਰਿਆ ਹੁੰਦਾ ਇੱਕ ਤਰ੍ਹਾਂ ਦਾ, ਅਤੇ ਬਹੁਤ ਲੋਕ ਆਉਂਦੇ ਨੇ। ਇਹ ਬਾਬਾ ਆਤਮਾ ਰਾਮ ਜੀ ਦੀ ਸਮਾਧ ਹੈ ਜੀ ਅੰਦਰ। ਇਹ ਆਹ ਦੇਖੋ, ਇੱਧਰੋਂ ਦਿਖ ਜਾਏਗੀ।
ਇਹ ਬਾਬਾ
ਮੈਂ ਦਰਸ਼ਕਾਂ ਨੂੰ ਦੱਸਦਾ ਵੀ ਜਿਹੜੀ ਸਮਾਧ ਬਾਬਾ ਆਤਮਾ ਰਾਮ ਜੀ ਦੇ ਇੱਥੇ ਬਣਾਈ ਗਈ ਆ, ਕਿਉਂਕਿ ਇਹਦਾ ਵੀ ਜਿਹੜਾ ਹੈਗਾ ਟਾਈਮ ਹੈਗਾ ਦਰਸ਼ਨਾਂ ਵਾਸਤੇ ਇਹ ਸ਼ਾਮ ਨੂੰ ਮੇਰੇ ਖਿਆਲ 5 ਵਜੇ ਤੋਂ ਬਾਅਦ ਖੋਲ੍ਹੇ ਜਾਂਦੇ ਹੈਗੇ ਨੇ। ਹੁਣ ਸ਼ੀਸ਼ੇ ਲਾ ਕੇ ਪੁਜਾਰੀ ਜਿਹੜਾ ਹੈਗਾ ਆਪਣੇ ਆਰਾਮ ਕਰ ਰਹੇ ਨੇ। ਤੁਹਾਨੂੰ ਦਿਖਾ ਰਹੇ ਹਾਂ ਬਾਬਾ ਜੀ ਦੀ ਜਿਹੜੀ ਹੈਗੀ ਆ ਇਹ ਸਮਾਧ ਬਣਾਈ ਗਈ ਇਸ ਜਗ੍ਹਾ ਤੇ, ਜਿਹੜੀ ਇੱਧਰ ਸਾਹਮਣੇ ਬਣਾਇਆ ਗਿਆ ਜੀ।
ਤੇ ਇਹ ਬਾਬਾ ਜੀ ਤੋਂ ਬਾਅਦ ਜਿਹੜੇ ਚੇਲੇ ਹੁੰਦੇ ਗਏ, ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਗੱਦੀ ਨਸ਼ੀਨ ਹੁੰਦੇ ਗਏ, ਇਹ ਉਹਨਾਂ ਦੀਆਂ ਨੇ ਜੀ। ਇਹ ਸਾਰੀਆਂ ਇੱਥੋਂ ਚੱਲ ਪਾਂਗੇ, ਦੋਨੀ ਸਾਈਡਾਂ ਦੇ ਵਿੱਚ ਸਾਰੀਆਂ ਸਮਾਧਾਂ ਉਹਨਾਂ ਦੀਆਂ ਨੇ। ਇਹ ਦੇਖੋ, ਇਕੱਲੇ ਇਕੱਲੇ ਦੇ ਦਰਸ਼ਨ ਕਰਾਓ ਤੁਸੀਂ, ਅਤੇ ਉਸ ਤੋਂ ਬਾਅਦ ਫਿਰ ਆਪਾਂ ਬਾਹਰ ਦੇਖਾਂਗੇ।
ਅੱਛਾ, ਜਿਵੇਂ ਦੇਖਿਆ ਜਾਵੇ ਇਹਨਾਂ ਦੇ ਜਿਹੜੇ ਹੈਗੇ ਨੇ ਬਾਬਾ ਜੀ ਦੇ ਸੇਵਕ ਹੋਏ ਨੇ, ਇਹ ਉਹਨਾਂ ਦੇ ਵੰਸ਼ ਦੇ ਵਿੱਚੋਂ ਲਾ ਲਓ, ਮੰਨ ਲਿਆ ਆਪਾਂ ਜਿਹੜੇ ਚਲੋ ਗੱਦੀ ਨਸ਼ੀਨ ਹੁੰਦੇ ਨੇ, ਬਾਅਦ ਦੇ ਵਿੱਚ ਵੰਸ਼ ਵੀ ਮੰਨੇ ਜਾਂਦੇ ਨੇ। ਇਹਨਾਂ ਦੇ ਨੇਮ ਪਲੇਟ ਜਿਹੜੇ ਡੇਰੇ ਵੱਲੋਂ ਲਗਾਈਆਂ ਗਈਆਂ ਇੱਥੇ ਲਿਖ ਕੇ, ਹਾਲਾਂਕਿ ਚਾਹੀਦਾ ਸੀ ਇਹਨਾਂ ਦੇ ਵੀ ਜ਼ਰੂਰੀ।
ਦੇਖੋ ਜੀ, ਲਾਈਆਂ ਨਹੀਂ ਇਹਨਾਂ ਨੇ, ਪਰ ਉਹ ਹੈਗੀਆਂ, ਮੇਰੇ ਯਾਦ ਹੈ, ਸਾਰਾ ਕੁਝ ਮੇਰੇ ਕੋਲ ਲਿਖਿਆ ਹੋਇਆ। ਕਿਹੜੇ ਤੋਂ ਬਾਅਦ ਕਿਹੜਾ ਚੇਲਾ ਹੋਇਆ, ਉਹ ਸਾਰਾ ਇਤਿਹਾਸ ਮੇਰੇ ਕੋਲ ਹੈਗਾ। ਕਿੰਨੀ ਦੇਰ ਰਿਹਾ ਉਹ, ਉਸ ਤੋਂ ਬਾਅਦ ਕਿਹੜਾ ਚੇਲਾ ਹੋਇਆ, ਉਹ ਜਿੰਨੀਆਂ ਵੀ ਸਮਾਧਾਂ ਨੇ ਨਾ, ਇਕੱਲੇ ਇਕੱਲੇ ਦਾ ਮੇਰੇ ਕੋਲ ਨਾਮ ਪਤਾ ਹੈਗਾ ਜੀ, ਔਰ ਉਹਨਾਂ ਦਾ ਪੀਰੀਅਡ ਹੈਗਾ, ਟਾਈਮ, ਹਰ ਚੀਜ਼ ਹੈਗੀ। ਇਹ ਦੇਖੋ ਤੁਸੀਂ, ਆਹ ਪੁਰਾਣੀਆਂ ਬਣੀਆਂ ਹੋਈਆਂ ਨੇ, ਇਹ ਨਹੀਂ ਹੈਗੇ ਨਵੀਆਂ ਬਣੀਆਂ। ਇਹਨਾਂ ਦੇ ਉੱਪਰ ਜਿਹੜਾ ਕੰਮ ਹੋਇਆ ਦੇਖੋਗੇ ਤੁਸੀਂ, ਉਹ ਸਾਰਾ ਪੁਰਾਣਾ ਹੀ ਹੈ। ਅੱਜ ਜਿਹੜੀਆਂ ਇਹ ਦੇਖਣ ਨੂੰ ਨਵੀਂ ਪੀੜ੍ਹੀ ਵਾਸਤੇ ਇਹ ਚੀਜ਼ਾਂ ਨੇ ਜਿਹੜੀਆਂ, ਇਹ ਦੇਖਣ ਨੂੰ ਇਹੀ ਚੀਜ਼ਾਂ ਬਹੁਤ ਵੱਡੀਆਂ ਨੇ।
ਦੇਖਣ ਦੇ ਵਿੱਚ ਆ ਜਿਹੜੇ ਉੱਪਰ ਗੁੰਬਦ ਬਣਾਏ ਗਏ ਨੇ, ਉਹ ਜਿਹੜੀ ਹੈਗੀ ਆ ਪੁਰਾਣੇ ਸੱਭਿਆਚਾਰ ਨੂੰ ਦਰਸਾਉਂਦੇ ਨੇ, ਪਰ ਜਿਹੜਾ ਕੰਧਾਂ ਦੇ ਉੱਪਰ ਨਵੀਨੀਕਰਨ ਕੀਤਾ ਗਿਆ, ਇੱਟ ਤਾਂ ਨਾਨਕਸ਼ਾਹੀ ਲੱਗੀ ਹੈ ਸਾਰੀ ਇਹ।
ਇੱਟ ਸਾਰੀ ਛੋਟੀ ਲੱਗੀ ਹੋਈ ਹੈ ਜੀ, ਨਾਨਕਸ਼ਾਹੀ ਲੱਗੀ ਹੋਈ ਹੈ। ਇਹਦੇ 'ਤੇ ਪਲਾਸਟਰ ਨਵੇਂ ਹੋ ਗਏ। ਪਹਿਲਾਂ ਚੂਨੇ ਦਾ ਪਲਾਸਟਰ ਸੀਗਾ। ਫਿਰ ਇੱਕ ਹੋਰ ਹੈ, ਸਮਾਧਾਂ ਵੀ ਟਾਈਮ ਟਾਈਮ ਸਿਰ ਬਣਦੀਆਂ ਰਹੀਆਂ ਨਾ, ਕੋਈ 100 ਸਾਲ ਬਾਅਦ ਬਣੀ, ਕੋਈ 150 ਸਾਲ ਬਾਅਦ ਬਣੀ। ਜਦ ਤੱਕ ਟਾਈਮ ਬਦਲ ਗਿਆ, ਨਕਸ਼ੇ ਬਦਲ ਗਏ, ਡਿਜ਼ਾਇਨ ਬਦਲ ਗਏ, ਉਸ ਹਿਸਾਬ ਨਾਲ ਪੀਰੀਅਡ ਦੇ ਮੁਤਾਬਕ ਬਣਦਾ ਗਿਆ।
ਇੱਕ ਮੈਂ ਆਹ ਦੇਖਦਾ, ਪੌੜੀ ਦੇਖਦਾ ਮੈਂ ਜਾਂਦੀ, ਇਹ ਉੱਪਰ ਡਿਊਟੀ ਦੇ ਉੱਪਰ ਬਣਾਈ ਗਿਆ ਬਾਹਰਲੇ ਪਾਸੇ। ਇਹਦੀ ਜਿਹੜੀ ਹੈਗੀ ਆ ਕਿ ਇਸ ਡੇਰੇ ਦੇ ਨਾਲ ਇਹਦਾ ਕੀ ਸੰਬੰਧ ਹੈ ਇਹਦਾ?
ਇਹ ਜਿਹੜੀ ਪੌੜੀ ਹੈ ਜੀ, ਪਹਿਲਾਂ ਤੁਸੀਂ ਪੌੜੀ ਦੀ ਛੱਤ ਦੇਖੋ, ਜਿਹੜੀ ਦੇਖਣ ਵਾਲੀ ਚੀਜ਼ ਹੈ। ਪੌੜੀਆਂ ਤਾਂ ਤੁਹਾਨੂੰ ਦੁਨੀਆ ਜਹਾਨ 'ਚ ਚੜ੍ਹੀਆਂ ਹੋਈਆਂ ਦੇਖੀਆਂ ਹੋਣਗੀਆਂ, ਪਰ ਇਹ ਪੌੜੀ ਦੀ ਛੱਤ ਹੈ ਜਿਹੜੀ, ਇਹ ਵੀ ਮੰਦਰ ਟਾਈਪ ਬਣਾਈ ਹੋਈ ਹੈ। ਇਹ ਫਿਰ ਅੱਗੇ ਜਾ ਕੇ ਜਿਹੜੀ ਆ, ਆਹ ਉੱਪਰ ਕਮਰਾ ਹੈ, ਇਸ ਕਮਰੇ 'ਚ ਜਾਂਦੀ ਹੈ ਇਹ। ਇੱਥੇ ਬਾਬਾ ਜੀ ਰਹਿੰਦੇ ਹੁੰਦੇ ਸੀਗੇ। ਬਾਬਾ ਜੀ ਤੋਂ ਬਾਅਦ ਉਹਨਾਂ ਦੇ ਕਈ ਚੇਲੇ ਵੀ ਇਹਦੇ 'ਚ ਹੀ ਰਹਿੰਦੇ ਰਹੇ ਨੇ। ਉਹਨਾਂ ਦੀ ਇਹ ਇੱਕ ਤਰ੍ਹਾਂ ਦਾ ਆਰਾਮ ਦਾ ਕਮਰਾ ਸੀ, ਰਿਹਾਇਸ਼ ਦਾ ਕਮਰਾ ਸੀਗਾ। ਉਹ ਇੱਥੋਂ ਪੌੜੀ ਚੜ੍ਹਦੇ ਸੀਗੇ, ਇੱਥੇ ਜਾ ਕੇ ਆਪਣੇ ਆਰਾਮ ਕਰਦੇ ਸੀ,
ਜੇ ਆਪਾਂ ਕਹਿ ਲਈਏ ਸਾਧੂਆਂ ਦੀ ਭਾਸ਼ਾ ਦੇ ਵਿੱਚ ਇਹਨੂੰ ਕੁਟੀਆ ਬੋਲਦੇ ਵੀ ਜਿੱਥੇ ਰੈਸਟ ਕਰਦੇ ਨੇ, ਬਹਿ ਕੇ ਆਰਾਮ ਕਰਦੇ ਨੇ।
ਰੈਸਟ ਕਰ। ਹਾਂਜੀ, ਇਹ ਉਹਨਾਂ ਦੀ ਪਰਸਨਲ ਕੁਟੀਆ।
ਹਾਂਜੀ ਹਾਂਜੀ, ਉਹ ਇਹ ਉਹਨਾਂ ਦੀ ਬਾਬਾ ਜੀ ਦੀ ਕਹਿ ਲਓ ਤਾਂ ਇਹ ਉਹਨਾਂ ਦੀ ਆਪ ਦੀ ਜਿਹੜੀ ਕੁਟੀਆ ਸੀਗੀ।
ਤੇ ਆਹ ਦੇਖੋ ਹੁਣ ਤੁਸੀਂ ਦੇਖਣ ਵਾਲੀ ਜਿਹੜੀ ਚੀਜ਼, ਆਹ ਛੱਤ ਕੰਨੀ ਨਿਗਾਹ ਮਾਰ ਕੇ ਦੇਖੋ। ਕੋਈ ਛੱਤ 'ਚ ਕੋਈ ਇੱਟ ਨਹੀਂ, ਕੋਈ ਬਾਲਾ ਨਹੀਂ, ਕੋਈ ਲੈਂਟਰ ਨਹੀਂ।
ਕੀ ਖਾਸੀਅਤ ਹੈ ਸੱਤ ਦੇ ਵਿੱਚ ਜਿਹੜੀ?
ਤੁਸੀਂ ਇਹ ਦੇਖੋ, ਨਹੀਂ ਟਾਈਲਾਂ ਪਾਉਂਦੇ ਨੇ, ਬਾਲੇ ਲਾਉਂਦੇ ਨੇ, ਪਤਾ ਨਹੀਂ ਕੀ ਕੀ ਕਰਦੇ ਨੇ, ਲੈਂਟਰ, ਸਰੀਆ, ਕੀ ਕੁਛ ਹੁੰਦਾ। ਇਹ ਡਾਟ ਹੈ, ਪੂਰੀ ਦੀ ਪੂਰੀ ਇੱਟ ਨਾਲ ਇੱਟ ਜੋੜ ਕੇ ਡਾਟ ਬਣਾਈ ਹੋਈ ਹੈ ਔਰ ਇਹ 300 ਸਾਲ ਹੋ ਗਏ ਨੇ, ਡਾਟ ਉਸ ਤਰ੍ਹਾਂ ਹੀ ਅੱਜ ਵੀ ਖੜ੍ਹੀ ਹੈ। ਇਹਦੇ ਉੱਪਰ ਕਮਰਾ ਵੀ ਹੈ।
ਬਹੁਤ ਵੱਡੀ ਜਿਹੜੀ ਬਹੁਤ ਵੱਡੀ ਗੱਲ ਹੈਗੀ ਹੈ ਜਿਹੜੀ 300 ਸਾਲ ਤੋਂ ਉੱਪਰ ਖੜੀ ਹੈ। ਜੇ ਆਪਾਂ ਹੁਣ ਲਾ ਲਈਏ, ਹੁਣ ਤਾਂ ਦੇਖੋ ਅੱਜ ਦੇ ਜ਼ਮਾਨੇ ਦੇ ਵਿੱਚ ਮਿਸਤਰੀ ਇੰਨੇ ਨੇ ਲੈਂਟਰ ਜਿਹੜੇ ਹੈਗੇ ਨੇ ਸਮਾਨ ਪਾ ਕੇ ਲਾਉਂਦੇ ਨੇ, ਉਹ ਵੀ ਕਿਤੇ ਨਾ ਕਿਤੇ ਜਿਹੜੇ ਨਾਕਾਮਯਾਬ ਹੋਏ,
50-60 ਸਾਲਾਂ ਬਾਅਦ ਲੈਂਟਰ ਵੀ ਝੜਨ ਲੱਗ ਜਾਂਦੇ ਨੇ, ਉਹਨਾਂ ਦੀ ਵੀ ਮਿਆਦ ਖਤਮ ਹੋ ਜਾਂਦੀ ਹੈ। ਆਹ ਡਾਟ ਕਿਤੋਂ ਹਿੱਲੀ ਦਿਖਦੀ ਹੈ?
ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਹੈਗੀ ਆ, ਉਹਨਾਂ ਮਹਾਂਪੁਰਸ਼ਾਂ ਦੀ ਜਿਹੜੀ ਹੈਗੀ ਆ ਇਹਦੇ ਵਿੱਚ ਸ਼ਕਤੀ ਹਾਲੇ ਵੀ ਜਿਹੜੀ ਹੈਗੀ ਆ ਇੱਕ ਕੰਮ ਕਰਦੀ ਹੈ ਇੱਥੇ ਆ ਕੇ, ਕਿਉਂਕਿ ਉਹਨਾਂ ਦਾ ਜਿਹੜਾ ਜ਼ਿੰਦਗੀ ਦੇ ਆਪਦੇ ਮਹਾਂਪੁਰਸ਼ਾਂ ਨੇ ਬੈਠ ਕੇ ਪਰਮਾਤਮਾ ਨਾਲ ਲਿਵ ਲਾਈ ਹੋਈ ਆ, ਉਹ ਹਾਲੇ ਵੀ ਇੱਥੇ ਮੌਜੂਦ ਹੈਗੀ ਆ, ਜਿਹਦੇ ਕਰਕੇ ਇਹ ਚੀਜ਼ਾਂ।
ਸ਼ਕਤੀ, ਉਹਨਾਂ ਦਾ ਨਾਮ ਵੀ, ਉਹਦੀ ਵੀ ਝਲਕ ਹੈਗੀ ਕਿਤੇ ਨਾ ਕਿਤੇ, ਸਹੀ ਗੱਲ ਹੈ।
ਇੱਕ ਮੈਂ ਸਾਹਮਣੇ ਦੇਖਦਾ, ਸਾਹਮਣੇ ਬੌਲੀ ਬਣੀ ਹੈ, ਇਹਦਾ ਇਸ ਇਤਿਹਾਸ ਦੇ ਨਾਲ ਕੀ ਮੁੱਖ ਜਿਹੜਾ ਹੈਗਾ? ਆਹ ਦੇਖੋ ਗੇਟ ਬਹੁਤ ਸੋਹਣਾ ਪੁਰਾਤਨ ਗੇਟ ਜਿਹੜਾ ਬਣਾਇਆ ਗਿਆ, ਇਹ ਗੇਟ ਕਿਹੜੀ ਚੀਜ਼ ਦਾ ਇੱਥੇ ਲਾਇਆ ਗਿਆ?
ਇਹ ਜੀ ਲੱਕੜ ਲੱਗੀ ਹੋਈ ਹੈ, ਜਿਹਨੂੰ ਕਹਿੰਦੇ ਨੇ ਦਿਆਰ ਦੀ ਲੱਕੜ। ਇਹਨੂੰ ਜੇ ਆਪਾਂ ਛਿੱਲਾਂਗੇ ਤਾਂ ਇਹਦੇ 'ਚੋਂ ਖੁਸ਼ਬੂ ਆਊਗੀ। ਇਹ ਚਾਰੋਂ ਪਾਸੇ ਜੀ ਇਹਦੇ ਬੌਲੀ ਦੇ ਚਾਰ ਦਰਵਾਜ਼ੇ ਬਣਾਏ ਗਏ ਸੀਗੇ। ਉਸ ਤੋਂ ਬਾਅਦ ਹੁਣ ਪਬਲਿਕ ਜਾ ਕੇ ਉਹਨੂੰ ਬੌਲੀ ਨੂੰ ਖਰਾਬ ਕਰਨ ਲੱਗ ਗਈ। ਦਰਵਾਜ਼ੇ ਜਿਹੜੇ ਤਿੰਨ ਨੇ ਉਹ ਬੰਦ ਕਰਤੇ, ਪੌੜੀਆਂ ਹੈਗੀਆਂ, ਇੱਥੋਂ ਵੜ ਕੇ ਪੌੜੀ ਹੈ, ਪੌੜੀ ਉੱਤਰ ਕੇ ਸਿੱਧੀ ਬੌਲੀ ਨੂੰ ਜਾਂਦੀ ਹੈ। ਇਹ ਚਾਰਾਂ ਸਾਈਡਾਂ ਦੇ ਵਿੱਚ ਚਾਰ ਦਰਵਾਜ਼ੇ ਸੀਗੇ, ਉਹ ਤਿੰਨ ਬੰਦ ਕਰਤੇ, ਆਹੀ ਖੁੱਲ੍ਹਾ। ਇਹ ਵੀ ਸਾਲ ਬਾਅਦ ਹੈ ਜਿਹੜਾ ਦੁਸਹਿਰੇ ਵਾਲੇ ਦਿਨ ਖੁੱਲ੍ਹਦਾ।
ਇਹ ਚਾਰ ਦਰਵਾਜ਼ੇ ਰੱਖਣ ਦਾ ਕਾਰਨ ਕੀ ਹੈ ਜਿਹੜੇ ਚਾਰ ਦਰਵਾਜ਼ੇ ਬੌਲੀ ਨੂੰ ਰੱਖੇ ਗਏ ਨੇ?
ਇਹ ਚਾਰੋਂ ਪਾਸਿਓਂ ਪਬਲਿਕ ਆਵੇ, ਚਾਰੋਂ ਪਾਸੇ ਪਬਲਿਕ ਹੈ। ਇੱਧਰੋਂ ਦੀ ਬਾਬਾ ਜੀ ਪ੍ਰਵੇਸ਼ ਕਰਦੇ ਸੀ ਜਦੋਂ ਇਸ਼ਨਾਨ ਕਰਨਾ ਹੁੰਦਾ ਸੀ, ਸਾਹਮਣੇ ਡੇਰੇ 'ਚੋਂ ਨਿਕਲਦੇ ਸੀਗੇ, ਇੱਥੋਂ ਦੀ ਪ੍ਰਵੇਸ਼ ਕਰ ਲੈਂਦੇ ਸੀ। ਬਾਕੀ ਜਿਹੜੇ ਤਿੰਨ ਦਰਵਾਜ਼ੇ ਸੀਗੇ ਉੱਥੋਂ ਦੀ ਪਬਲਿਕ ਆਉਂਦੀ ਸੀਗੀ, ਬਾਬਾ ਜੀ ਦੇ ਚੇਲੇ ਚਾੜ ਕੇ ਆਉਂਦੇ ਸੀਗੇ। ਉਹ ਜਿਹੜੀ ਪਬਲਿਕ ਸੀ ਉਹ ਆਹ ਚਾਰ ਦਰਵਾਜ਼ੇ, ਇਹਦੇ ਹੋਰ ਤਿੰਨ ਦਰਵਾਜ਼ੇ ਨੇ, ਇੱਥੋਂ ਦੀ ਆਉਂਦੇ ਸੀ। ਇਹ ਜਿਹੜੀ ਬੌਲੀ ਹੈ ਇਹ ਪਾਣੀ ਦੀ ਭਰੀ ਹੋਈ ਹੁੰਦੀ ਸੀਗੀ, ਲੋਕ ਇੱਥੋਂ ਛਾਲਾਂ ਮਾਰ ਮਾਰ ਕੇ ਨਹਾਉਂਦੇ ਮੈਨੇ ਦੇਖੇ ਨੇ।
ਠੀਕ ਹੈ ਜੀ।
ਇਹ ਅੱਜ ਬਿਲਕੁਲ ਸੁੱਕੀ ਪਈ ਹੈ, ਛੋਟੀ ਇੱਟ ਦੀ ਬਣੀ ਹੈ, ਨਾਨਕਸ਼ਾਹੀ ਇੱਟ ਹੈ, ਸਾਰੀ ਚੂਨੇ ਨਾਲ ਬਣੀ ਹੋਈ ਹੈ, ਕੋਈ ਸੀਮੈਂਟ ਨਾਲ ਨਹੀਂ ਬਣੀ ਹੋਈ। ਹਾਂ, ਸੰਭਾਲਣ ਵਾਸਤੇ ਬਾਅਦ 'ਚ ਕਿ ਇਹ ਰਹਿ ਜਾਵੇ, ਟੁੱਟੇ ਨਾ, ਇਸ ਕਰਕੇ ਉਹ ਵਿਚਾਲੇ ਵਿਚਾਲੇ ਮਾੜਾ ਜਿਹਾ ਸੀਮੈਂਟ ਦਾ ਪਲਾਸਟਰ ਵੀ ਦਿਖਦਾ। ਇਹ ਸਾਂਭਣ ਕਰਕੇ ਕੀਤਾ ਹੋਇਆ ਵੀ ਇਹ ਸਾਂਭੀ ਰਹੇ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ ਸਾਡੀ, ਉਹ ਪੀੜ੍ਹੀ ਇਹ ਦੇਖ ਸਕੇ। ਹੁਣ ਆਹ ਇੱਕ ਚੀਜ਼ ਅੱਜ ਕੱਲ੍ਹ ਕਿੱਥੋਂ ਆਈ, ਆਹ ਦੇਖ ਲਓ, ਆਹ ਜਿਹੜਾ ਨਿਗਾਹ ਮਾਰਿਓ, ਆਹ ਛੋਟੀ ਦੇ ਇੱਟ ਦੇ ਵਿੱਚ ਨਾਨਕਸ਼ਾਹੀ 'ਚ ਡਿਜ਼ਾਇਨ ਦੇਖੋ ਤੁਸੀਂ, ਕਿੰਨਾ ਜ਼ਬਰਦਸਤ ਡਿਜ਼ਾਇਨ ਪਾਇਆ ਹੋਇਆ।
ਬਹੁਤ ਸੋਹਣੇ ਡਿਜ਼ਾਈਨ ਪਾਏ ਗਏ ਨੇ, ਦਿਖ ਰਿਹਾ ਮੈਂ। ਹਾਂਜੀ ਹਾਂਜੀ।
ਉਸ ਤੋਂ ਬਾਅਦ ਆਹ ਕੰਧਾਂ 'ਚ ਦੇਖ ਲਓ ਤੁਸੀਂ, ਚਾਰ ਦੀਵਾਰੀ ਜਿਹੜੀਆਂ ਡਾਟਾਂ ਲਾ ਕੇ ਉਹਨਾਂ 'ਚ ਤਾਖ ਰੱਖੇ ਗਏ ਨੇ, ਸਾਰਾ ਕੁਛ। ਅਤੇ ਉਹ ਇੱਟਾਂ ਦਾ ਡਿਜ਼ਾਇਨ ਹੈ। ਤੁਸੀਂ ਦੱਸੋ ਉਸ ਟਾਈਮ ਕਾਰਾਗਰੀ ਕਿੱਥੇ ਖੜ੍ਹੀ ਸੀਗੀ?
ਅੱਜ ਕੰਪਿਊਟਰ ਯੁੱਗ ਆ ਗਿਆ, ਉਸ ਵੇਲੇ ਹੱਥਾਂ ਨਾਲ ਕੰਮ ਹੁੰਦਾ ਸੀਗਾ।
ਬਹੁਤ ਜਿਹੜੀ ਸੋਹਣੀ ਕਾਰੀਗਰੀ ਕੀਤੀ ਗਈ ਆ, ਜੇ ਆਪਾਂ ਅੱਜ ਦੇ ਜਰਨਲਿਸਟ ਨੂੰ ਦਿਖਾਈਏ ਤਾਂ ਮੇਰਾ ਖਿਆਲ ਹੈ ਕਿਤੇ ਨਾ ਕਿਤੇ ਉਹ ਇਸ ਜਿਹੜੀ ਹੈਗੇ ਡਿਜ਼ਾਈਨਿੰਗ ਨੂੰ ਦੇਖ ਕੇ, ਉਹ ਤਾਂ ਹੁਣ ਦੇਖੋ ਜਿਹੜੇ ਯੁੱਗ ਦੇ ਵਿੱਚ ਜਿਹੜਾ ਬੰਦਾ ਉਹ ਤਾਂ ਇਹੀ ਸਮਝ ਗਿਆ ਵੀ ਕੰਪਿਊਟਰ ਦੇ ਨਾਲ ਜਿਹੜੇ ਡਿਜ਼ਾਈਨ ਤਿਆਰ ਕੀਤੇ ਗਏ ਨੇ।
ਇਹ ਤਾਂ ਹੱਥੀਂ ਤਿਆਰ ਕੀਤੇ ਹੋਏ ਨੇ, ਉਹਨਾਂ ਮਿਸਤਰੀਆਂ ਦੀ ਆਪਣੀ ਕਾਢ ਹੈ, ਹੱਥ ਨਾਲ ਬਣਾਇਆ, ਉਹ ਛੋਟੀ ਇੱਟ ਦੇ ਬਣਾਏ ਹੋਏ ਨੇ ਤੁਸੀਂ। ਔਰ ਵੱਡੀ ਚੀਜ਼ ਜਿਹੜੀ ਗੱਲ ਇਹ ਹੈ ਕਿ 300 ਸਾਲ ਤੋਂ ਬਾਅਦ ਅੱਜ ਵੀ ਉਸ ਤਰ੍ਹਾਂ ਹੀ ਹੈ।
ਉਸ ਤਰ੍ਹਾਂ ਹੀ ਆ ਇਹ। ਅੱਛਾ, ਇੱਕ ਮੈਨੂੰ ਹੋਰ ਗੱਲ ਦੱਸੋ ਵੀ ਜਿਵੇਂ ਸ਼ਹਿਰ ਦੇ ਵਿੱਚ ਇਤਿਹਾਸਕ ਕਿਲ੍ਹੇ ਲਾ ਲਓ, ਜਿਵੇਂ ਇਤਿਹਾਸਕ ਸ਼ੀਸ਼ ਮਹਿਲ ਲਾ ਲਓ ਜਾਂ ਹੋਰ ਬਹੁਤ ਸਥਾਨ ਹੈਗੇ ਨੇ, ਕਿ ਇਸ ਜਿਹੜਾ ਡੇਰਾ ਹੈਗਾ ਇਹਦੀ ਵੀ ਕੋਈ ਸੁਰੰਗ ਵਗੈਰਾ ਜਿਹੜੀ ਹੈਗੀ ਇੱਥੋਂ ਕਿਸੇ ਪਾਸੇ ਜਾਣ ਆਉਣ ਵਾਸਤੇ ਕੋਈ?
ਨਹੀਂ, ਕੋਈ ਸੁਰੰਗ ਨਹੀਂ ਜੀ, ਕੁਛ ਨਹੀਂ। ਇਹ ਸਾਰੀਆਂ ਮੱਲੋਂ ਮੱਲੀ ਉਡਾਈਆਂ ਹੋਈਆਂ ਗੱਲਾਂ ਨੇ। ਕੋਈ ਕਹਿੰਦਾ ਜੀ ਮਲੇਰਕੋਟਲੇ ਦੇ ਕਿਲ੍ਹੇ 'ਚੋਂ ਦੋ ਸੁਰਗਾਂ ਨਿਕਲਦੀਆਂ ਸੀਗੀਆਂ, ਇੱਕ ਸੁਰਗ ਲਾਹੌਰ ਨੂੰ ਜਾਂਦੀ ਸੀ, ਇੱਕ ਦਿੱਲੀ ਨੂੰ ਜਾਂ। ਇਹ ਸਾਰਾ ਕੁਝ ਝੂਠ ਹੈ, ਕੋਈ ਸੁਰਗ ਨਹੀਂ ਨਿਕਲਦੀ ਸੀ, ਕੁਛ ਨਹੀਂ। ਉਹ ਕਿਲ੍ਹਿਆਂ 'ਚ ਤਹਿਖਾਨੇ ਬਣਾਏ ਜਾਂਦੇ ਹੁੰਦੇ ਸੀਗੇ, ਉਹ ਸਮਾਨ ਰੱਖਣ ਵਾਸਤੇ ਜਾਂ ਫੌਜ ਦੇ ਹਥਿਆਰ ਰੱਖਣ ਵਾਸਤੇ ਉਹ ਬਣਾਏ ਜਾਂਦੇ ਸੀਗੇ। ਸੁਰਗ ਸਰਗ ਕੋਈ ਨਹੀਂ, ਇੱਥੇ ਕੋਈ ਸੁਰਗ ਨਹੀਂ।
ਬਹੁਤ ਵਧੀਆ।
ਇਹ ਤਾਂ ਡੇਰਾ ਹੈ, ਡੇਰੇ 'ਚ ਸੁਰਗ ਕਾਹਦੇ ਵਾਸਤੇ ਬਣਾਉਣੀ ਹੈ?
ਸਹੀ ਗੱਲ ਹੈ, ਸਹੀ ਗੱਲ।
ਇੱਥੇ ਤਾਂ ਇਬਾਦਤ ਕਰਨੀ ਹੈ, ਰੱਬ ਰੱਬ ਕਰਨਾ, ਇੱਥੇ ਸੁਰਗ ਦਾ ਕੀ ਕੰਮ?
ਅੱਛਾ, ਮੰਗਲਵਾਰ ਤੋਂ ਬਿਨਾਂ ਕੋਈ ਸਾਲਾਨਾ ਸਮਾਗਮ ਵੀ ਇਸ ਜਗ੍ਹਾ ਤੇ ਮਨਾਇਆ ਜਾਂਦਾ ਹੈਗਾ?
ਹਾਂ, ਇਹ ਦੁਸਹਿਰੇ ਵਾਲੇ ਦਿਨ ਉਰੇ ਬਹੁਤ ਵੱਡਾ ਇਕੱਠ ਹੁੰਦਾ ਜੀ। ਦੁਸਹਿਰੇ ਦਾ ਮੇਲਾ ਇੱਥੇ ਹੀ ਲੱਗਦਾ। ਅਤੇ ਆਹ ਇੱਧਰਲੇ ਪਾਸੇ ਖੇਤੀ ਹੈ ਜਿੱਥੇ ਇੱਥੇ ਰਾਵਣ ਦਾ ਪੁਤਲਾ ਲਾ ਕੇ ਉਹਦਾ ਦਹਨ ਕੀਤਾ ਜਾਂਦਾ ਰਾਵਣ ਦਾ। ਅਤੇ ਇਹ ਸਾਰੇ ਆਲੇ ਦੁਆਲੇ ਦੁਕਾਨਦਾਰੀ ਹੁੰਦੀ ਹੈ। ਅਤੇ ਇਹ ਮੇਲੇ 'ਚ ਮਤਲਬ ਦੁਸਹਿਰੇ ਵਾਲੇ ਦਿਨ ਬਹੁਤ ਵੱਡਾ ਮੇਲਾ ਲੱਗਦਾ ਅਤੇ ਹਰ ਮੰਗਲਵਾਰ ਨੂੰ ਜਿਹੜੇ ਉਹ ਸ਼ਰਧਾਲੂ ਉਰੇ ਮੱਥਾ ਟੇਕਣ ਆਉਂਦੇ ਨੇ। ਹਰ ਮੰਗਲਵਾਰ ਹੀ ਮੇਲਾ ਲੱਗਦਾ ਜੀ।
ਬਹੁਤ ਬਹੁਤ ਧੰਨਵਾਦ ਸ਼ੇਖ ਸਾਹਿਬ, ਸਾਡੇ ਜਿਹੜੇ ਹੈਗੇ ਦਰਸ਼ਕਾਂ ਨੂੰ ਅਨਮੋਲ ਖਜ਼ਾਨੇ ਦੀ ਜਾਣਕਾਰੀ ਦੇਣ ਵਾਸਤੇ ਸਾਡੇ ਵੱਲੋਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਚੈਨਲ ਦਾ, ਤੁਹਾਡਾ ਅਤੇ ਤੁਹਾਡੇ ਦਰਸ਼ਕਾਂ ਦਾ। ਮਿਹਰਬਾਨੀ।
ਦੇਖੋ ਜੀ, ਇਹ ਸਨ ਸਾਡੇ ਨਾਲ ਇਫਤਖਾਰ ਸ਼ੇਖ ਜੀ, ਜਿਹੜੇ ਕਿ ਸ਼ਹਿਰ ਦੇ ਕਹਿ ਲਓ ਇਤਿਹਾਸਕ ਜਗ੍ਹਾਵਾਂ ਦੇ ਜਿਹੜੇ ਰਗ ਰਗ ਦੇ ਵਾਕਫ ਨੇ, ਜਿਨ੍ਹਾਂ ਨੇ ਪੜ੍ਹਾਈ ਕੀਤੀ ਹੋਈ ਆ, ਇਤਿਹਾਸ ਬਾਰੇ ਜਾਣੂ ਨੇ। ਸਾਡੇ ਦਰਸ਼ਕਾਂ ਨੂੰ ਸਮੇਂ-ਸਮੇਂ ਸਿਰ ਜਿਹੜਾ ਹੈਗਾ ਸ਼ਹਿਰ ਦੇ ਵੱਖ-ਵੱਖ ਸਥਾਨਾਂ ਦਾ ਇਤਿਹਾਸਕ ਤਰ੍ਹਾਂ ਦਾ ਇਤਿਹਾਸ ਬਾਰੇ ਦੱਸਦੇ ਰਹਿੰਦੇ ਨੇ। ਅਗਲੇ ਜਿਹੜਾ ਹੈਗਾ ਅਸੀਂ ਸਟੋਰੀ ਦੇ ਵਿੱਚ ਤੁਹਾਨੂੰ ਹੋਰ ਵੀ ਕਿਸੇ ਨਵੇਂ ਸਥਾਨ ਦੀ, ਜਿਹਦੇ ਬਾਰੇ ਸਾਡੇ ਤੋਂ ਦਰਸ਼ਕ ਜਿਹੜੇ ਬਾਹਰਲੇ ਹੈਗੇ ਨੇ ਅਣਜਾਣ ਹਨ, ਜਾਣੂ ਕਰਵਾਵਾਂਗੇ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਮਲੇਰਕੋਟਲਾ ਦੇ ਬਾਬਾ ਆਤਮਾ ਰਾਮ ਦੇ ਡੇਰੇ ਦੇ ਵਿੱਚੋਂ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ, On Air ਲਈ।